ਆਪਣੇ ਗੁਆਂਢੀ ਮੁਲਕ ਕੈਨੇਡਾ ਤੋਂ ਖਬਰ ਆ ਰਹੀ ਆ ਵੀ ਬਹੁਤ ਸਾਰੀਆਂ ਜਿਹੜੀਆਂ ਸਿੱਖ ਆਰਗੇਨਾਈਜੇਸ਼ਨਸ ਆ, ਅ, ਉਹ ਕੈਨੇਡਾ ਦੀ ਸਰਕਾਰ, ਖਾਸ ਕਰਕੇ ਕੈਨੇਡਾ ਦੇ ਪ੍ਰਾਈਮ ਮਿਨਿਸਟਰ ਨੂੰ ਇਹ ਕਹਿ ਰਹੀਆਂ ਵੀ ਜੋ ਆਉਣ ਵਾਲੀ G seven summit ਹੋ ਰਹੀ ਆ, ਉਹਦੇ ਵਿੱਚ ਭਾਰਤ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਨੂੰ ਨਾ ਸੱਦਿਆ ਜਾਵੇ। ਇਸ ਸਮਿਟ ਦੇ ਵਿੱਚ ਫਰਾਂਸ, ਯੂਕੇ, ਜਰਮਨੀ, ਇਟਲੀ, ਜਾਪਾਨ ਤੇ ਯੂ ਐਸ ਤੋਂ ਪ੍ਰੈਜ਼ੀਡੈਂਟਸ ਤੇ ਹੋਰ ਅ, ਯੂਰਪੀਅਨ ਕਮਿਸ਼ਨ ਦੇ ਜਿਹੜੇ ਹੈੱਡ ਆ, ਉਹ ਪਹੁੰਚ ਰਹੇ ਹੈਗੇ ਆ। ਸਾਊਥ ਅਫਰੀਕਾ ਦੇ ਹਾਈ ਕਮਿਸ਼ਨਰ ਨੇ ਇਹ ਕਿਹਾ ਵੀ ਉੱਥੇ ਦੇ ਜਿਹੜੇ ਪ੍ਰੈਜ਼ੀਡੈਂਟ ਆ, ਅ, ਸਾਇਰਲ ਰਾਮਾਫੋਸਾ, ਉਹਨਾਂ ਨੂੰ ਵੀ ਇਸ ਮੀਟਿੰਗ ਦੇ ਲਈ ਸੱਦਿਆ ਗਿਆ ਆ। ਆਸਟ੍ਰੇਲੀਆ ਦੇ ਪ੍ਰਾਈਮ ਮਿਨਿਸਟਰ ਐਂਥਨੀ ਐਲਬਨੀਜ਼ੀ ਨੂੰ ਵੀ ਸੱਦਿਆ ਗਿਆ ਹੈਗਾ। ਅ, ਮੋਦੀ ਨੂੰ ਅ, ਜਿਹੜਾ ਦੋ ਹਜ਼ਾਰ ਉੱਨੀ ਚ G seven leader summit ਦੇ ਵਿੱਚ ਸੱਦਿਆ ਸੀ, ਪਰ ਪਿਛਲੇ ਸਮੇਂ ਦੇ ਦੌਰਾਨ ਜੋ ਕੁਝ ਸਿੱਖਾਂ ਦੇ ਨਾਲ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ ਵਾਪਰਿਆ ਹੈਗਾ, ਅ, ਕੈਨੇਡਾ ਦੇ ਵਿੱਚ ਵਸਦੇ ਜਿਹੜੇ ਸਿੱਖ ਆ, ਉਹ ਇਹ ਸੋਚਦੇ ਆ ਵੀ ਭਾਰਤ ਦੀ ਸਰਕਾਰ ਸ਼ਰੇਆਮ ਅ, ਕੈਨੇਡਾ ਦੇ ਵਿੱਚ ਜੋ ਸਿੱਖ ਆਜ਼ਾਦੀ ਦੀ ਗੱਲ ਕਰਦੇ ਆ, ਉਹਨਾਂ ਨੂੰ ਮਾਰਨ ਦੀ ਜਿਹੜੀ ਕੋਸ਼ਿਸ਼ ਕਰਦੀ ਆ। ਪਿਛਲੇ ਸਮਿਆਂ 'ਚ ਹਰਦੀਪ ਸਿੰਘ ਨਿੱਜਰ ਨੂੰ ਵੀ ਮਾਰਿਆ ਗਿਆ, ਅ, ਹੋਰ ਕਈ ਸਾਰੇ ਸਿੱਖਾਂ ਦੇ ਉੱਤੇ ਜਿਹੜੇ ਹਮਲੇ ਕੀਤੇ ਗਏ ਹੈਗੇ ਆ। ਟੋਰਾਂਟੋ ਬੇਸਡ ਸਿੱਖ ਫੈਡਰੇਸ਼ਨ ਨੇ ਅ, ਇਹ ਕਿਹਾ ਵੀ ਕਿਸੇ ਤਰ੍ਹਾਂ ਦਾ ਵੀ ਜਿਹੜਾ ਇਨ- ਅ, ਜਿਹੜਾ ਇਨਵੀਟੇਸ਼ਨ ਇਹ ਨਹੀਂ ਦਿੱਤਾ ਜਾਣਾ ਚਾਹੀਦਾ ਜਦੋਂ ਤੱਕ ਇੰਡੀਆ ਵਾਲੇ ਕੋਆਪਰੇਟ ਨਹੀਂ ਕਰਦੇ, ਜੋ ਕ੍ਰਿਮੀਨਲ ਇਨਵੈਸਟੀਗੇਸ਼ਨ ਚੱਲ ਰਹੀ ਹੈਗੀ ਆ ਅ, ਦੋ ਹਜ਼ਾਰ ਤੇਈ ਦੇ ਵਿੱਚ ਭਾਈ ਨਿੱਜਰ ਨੂੰ ਲੈ ਕੇ। ਤੇ ਫੋਰਨ ਮਿਨਿਸਟਰ ਜਿਹੜੀ ਉੱਥੇ ਦੀ ਆ, ਅਨੀਤਾ ਆਨੰਦ, ਉਹਨਾਂ ਨੇ ਇਹ ਕਿਹਾ ਵੀ ਸਾਡੀ ਜਿਹੜੀ ਇੰਡੀਆ ਦੇ ਕਾਊਂਟਰ ਪਾਰਟਸ ਦੇ ਨਾਲ ਅ, ਬੜੀ ਪ੍ਰੋਡਕਟਿਵ ਡਿਸਕਸ਼ਨ ਚੱਲ ਰਹੀ ਆ ਇਕਨੋਮਿਕ ਕੋਆਪਰੇਸ਼ਨ ਨੂੰ ਲੈ ਕੇ, ਅ, ਪਰ ਸਿੱਖ ਜੋ ਆ ਉਹ ਇਹ ਕਹਿ ਰਹੇ ਆ ਵੀ ਇਕਨੋਮਿਕ ਕੰਸਰਨ ਨਾਲੋਂ ਹਿਊਮਨ ਰਾਈਟਸ ਪਹਿਲਾਂ ਆਉਂਦੇ ਹੈਗੇ ਆ, ਸੋ ਇਹਦੇ ਉੱਤੇ ਜਿਹੜਾ ਵਰਕਆਊਟ ਕਰਨਾ ਚਾਹੀਦਾ। ਸੋ ਇਸੇ ਤਰ੍ਹਾਂ ਫਰੀਡਮ ਕਾਕਸ ਨੇ ਪਿਛਲੇ ਦਿਨਾਂ ਦੇ ਦੌਰਾਨ ਕਾਫੀ ਅ, ਜ਼ਿਆਦਾ ਇਹਦੇ ਤੇ ਕੰਮ ਕੀਤਾ ਟਰਾਂਸਨੈਸ਼ਨਲ ਰਿਪਰੈਸ਼ਨ ਨੂੰ ਲੈ ਕੇ। ਉਹਨਾਂ ਨੇ ਵੀ ਸ਼ਰੇਆਮ ਕਿਹਾ ਕਿਸ ਤਰ੍ਹਾਂ ਜਿਹੜਾ ਇਕੱਲਾ ਇੰਡੀਆ ਨਹੀਂ, ਹੋਰ ਸਰਕਾਰਾਂ ਵੀ ਜਿਹੜੀਆਂ ਅ, ਬਾਹਰ ਅਮਰੀਕਾ ਜਾਂ ਕੈਨੇਡਾ ਵਾਸਤੇ ਜਿਹੜੇ ਲੋਕ ਆ, ਉਹਨਾਂ ਦੇ ਉੱਤੇ ਜਿਹੜੇ ਅਟੈਕ ਕਰਦੇ ਹੈਗੇ ਆ। ਸੋ ਅ, ਜਿਹੜੇ ਸਿੱਖ ਅਮਰੀਕਨ ਆ, ਉਹ ਇਸ ਟਾਈਮ ਕਾਫੀ ਅ, ਜ਼ਿਆਦਾ ਜਿਹੜਾ ਜ਼ੋਰ ਲਾ ਰਹੇ ਆ ਕੈਨੇਡਾ ਦੇ ਵਿੱਚ ਵੀ, ਅਮਰੀਕਾ ਦੇ ਵਿੱਚ ਵੀ, ਕਿ ਜਿਹੜਾ ਟਰਾਂਸਨੈਸ਼ਨਲ ਰਿਪਰੈਸ਼ਨ ਆ ਉਸ ਨੂੰ ਰਿਕੋਗਨਾਈਜ਼ ਕੀਤਾ ਜਾਵੇ ਵੀ ਇੰਡੀਆ ਵਾਲੇ ਇਨਵਿਜ਼ੀਬਲ ਇਨਵੇਡਰ ਹੈਗੇ ਆ ਦੋਨਾਂ ਮੁਲਕਾਂ ਦੇ ਵਿੱਚ। ਇਹ ਇਕੱਲਾ ਇਲੈਕਸ਼ਨ ਦਾ ਨਹੀਂ ਹੈ ਵੀ ਇਲੈਕਸ਼ਨ ਦੇ ਵਿੱਚ ਇੰਟਰਫੀਰੈਂਸ ਕਰਦੇ ਆ, ਇਸ ਤੋਂ ਬਿਨਾ ਇੰਟੀਮੀਡੇਟ ਕਰਦੇ ਆ, ਜਿਹੜੇ ਵੱਖ-ਵੱਖ ਟੈਕਟਿਕਸ ਯੂਜ਼ ਕੀਤੇ ਜਾ ਰਹੇ ਆ, ਗੈਂਗਸਟਰਾਂ ਨੂੰ ਯੂਜ਼ ਕੀਤਾ ਜਾ ਰਿਹਾ ਆ। ਅ, ਇਹ ਆਪਾਂ ਸਾਰਿਆਂ ਨੂੰ ਪਤਾ ਹੀ ਆ, ਇਹ ਹੁਣ ਕੋਈ ਲੁਕਿਆ ਛਿਪਿਆ ਜਿਹੜਾ ਸੀਕ੍ਰੇਟ ਨਹੀਂ ਹੈਗਾ।
ਗਵਰਨਮੈਂਟ ਦੀਆਂ ਇਨਕੁਆਇਰੀਜ਼ ਕਹਿੰਦੇ ਵੱਧ ਤੋਂ ਵੱਧ ਹੋਣੀਆਂ ਚਾਹੀਦੀਆਂ। ਜਿਹੜੇ ਕੈਨੇਡਾ ਦੇ ਸਿੱਖ ਆ, ਉਹਨਾਂ ਨੂੰ ਆਪਣੇ ਜਿਹੜੇ ਨਵੇਂ ਇਲੈਕਟਡ ਮੈਂਬਰ ਪਾਰਲੀਮੈਂਟਸ ਆ, ਉਹਨਾਂ ਨੂੰ ਪੁਸ਼ ਕਰਨਾ ਚਾਹੀਦਾ ਹੈਗਾ। ਬਿੱਲ ਸੀ ਸੱਤਰ ਇੱਕ ਨਵਾਂ ਲਾਅ ਕੈਨੇਡਾ ਦੇ ਵਿੱਚ ਇੱਕ, ਉਹਦੇ ਉੱਤੇ Counter Foreign Interference Act Bill C seventy, ਇਹ ਕ੍ਰਿਮੀਨਲਾਈਜ਼ ਕਰੂਗਾ ਜਿਹੜੇ ਹਰਾਸਮੈਂਟ ਕਰਦੇ ਹੈਗੇ ਆ on behalf of foreign government, ਜਿੱਦਾਂ ਦਾ ਜਿਹੜਾ ਆਪਣਾ California ਦੇ ਵਿੱਚ ਜਿਹੜਾ ਐਸ ਬੀ ਪੰਜ ਸੌ ਨੌਂ ਬਿੱਲ ਨੂੰ ਲੈ ਕੇ ਆਪਾਂ ਜਿਹੜਾ ਰੌਲਾ ਪਾ ਰਹੇ ਆ, ਹੁਣ ਉਹ ਸੈਨੇਟ ਦੇ ਵਿੱਚ ਜਾਣਾ ਹੈਗਾ। ਇਸੇ ਤਰ੍ਹਾਂ ਕੈਨੇਡਾ ਦੇ ਸਿੱਖ ਕਹਿੰਦੇ ਆ ਵੀ ਡਿਪਲੋਮੈਟਿਕ ਅਕਾਊਂਟੇਬਿਲਟੀ ਹੋਣੀ ਚਾਹੀਦੀ ਹੈਗੀ ਆ, ਡਾਇਰੈਕਟ ਅੰਗੇਜਮੈਂਟ ਲਾ ਐਨਫੋਰਸਮੈਂਟ ਦੀ। ਹਰ ਇੱਕ ਜਿਹੜੀ ਆਰਗੇਨਾਈਜੇਸ਼ਨ, ਜਿਹੜੇ ਹਰ ਇੱਕ ਸਿੱਖ ਆਰਗੇਨਾਈਜੇਸ਼ਨ ਜਿਨ੍ਹਾਂ ਨੂੰ ਖਤਰਾ ਲੱਗਦਾ ਆ ਜਾਂ ਹੋਰ ਵੀ ਮਿਨੋਰਟੀਜ਼ ਹੈਗੀਆਂ, ਉਹਨਾਂ ਨੂੰ ਲਾ ਐਨਫੋਰਸਮੈਂਟ ਦੇ ਨਾਲ ਜਿਹੜਾ ਬਿਲਕੁਲ ਕੰਟੈਕਟ ਬਣਾਉਣਾ ਚਾਹੀਦਾ। ਹਰਦੀਪ ਸਿੰਘ ਨਿੱਜਰ ਹੋਣਾ ਦੀ ਅਸੈਸੀਨੇਸ਼ਨ ਨੂੰ ਲੈ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਇਹ ਬਿਲਕੁਲ ਜਿਹੜਾ ਹੈ ਕੱਲੇ ਕੱਲੇ ਉੱਥੇ ਦੇ ਮੈਂਬਰ ਪਾਰਲੀਮੈਂਟ ਨੂੰ ਮਿਲਣਾ ਚਾਹੀਦਾ। ਗਲੋਬਲ ਕੋਆਰਡੀਨੇਸ਼ਨ ਕਰਨੀ ਚਾਹੀਦੀ ਆ ਜੀ ਸੈਵਨ ਦੇ ਉੱਤੇ, ਕਿਉਂਕਿ ਕੈਨੇਡਾ ਵਾਲੇ ਇਸ ਵਾਰੀ ਹੋਸਟ ਕਰ ਰਹੇ ਆ ਜੀ ਸੈਵਨ ਨੂੰ। ਜਿਹੜੇ ਡਾਇਸਪੋਰਾ ਸਿੱਖ ਆ, ਉਹਨਾਂ ਨੂੰ ਆਪਣੀਆਂ ਆਵਾਜ਼ਾਂ ਜਿਹੜੀਆਂ ਆ ਸਿੱਖ ਵੌਇਸਸ, ਉਹਨਾਂ ਨੂੰ ਮਲਟੀਲੇਟਰਲ ਫਾਰਮ ਦੇ ਉੱਤੇ ਪਹੁੰਚਾਉਣੀਆਂ ਚਾਹੀਦੀਆਂ। ਇਮੀਗ੍ਰੇਸ਼ਨ ਸੇਫਗਾਰਡ ਦੇ ਲਈ ਜਿਸ ਹਿਸਾਬ ਦੇ ਨਾਲ ਵੀਜ਼ੇ ਦਿੱਤੇ ਗਏ ਆ, ਆਪਾਂ ਦੇਖਿਆ ਅਮਰੀਕਾ 'ਚ ਵੀ ਕਿੰਨੀ ਇਲੀਗਲ ਇਮੀਗ੍ਰੇਸ਼ਨ ਹੋਈ ਆ, ਉਹਦੇ ਵਿੱਚ ਇਦਾਂ ਦੇ ਕ੍ਰਿਮੀਨਲ ਐਕਟੀਵਿਟੀ ਵਾਲੇ ਲੋਕ ਆ ਗਏ ਆ ਜੋ ਇੱਥੇ ਆ ਕੇ ਅਮਰੀਕਨ ਸਿਟੀਜ਼ਨ ਨੂੰ ਜਿਹੜਾ ਥ੍ਰੈਟ ਕਰ ਰਹੇ ਹੈਗੇ ਆ। ਸੋ ਇਸ ਸਾਰੇ ਕਾਸੇ ਦੇ ਉੱਤੇ ਕਾਫੀ ਕੁਝ ਜਿਹੜੇ ਸਿੱਖ ਆ ਉਹ ਕਰ ਵੀ ਰਹੇ ਆ ਤੇ ਉਹਨਾਂ ਨੂੰ ਕਰਨਾ ਵੀ ਚਾਹੀਦਾ ਹੈ। ਸੋ ਇਸੇ ਕਰਕੇ ਜਿਹੜੇ ਕੈਨੇਡਾ ਵਸਦੇ ਸਿੱਖ ਆ, ਉਹਨਾਂ ਨੇ ਕੈਨੇਡਾ ਦੀ ਸਰਕਾਰ ਨੂੰ ਇਹ ਗੁਹਾਰ ਲਾਈ ਆ ਭਈ ਇੰਡੀਆ ਦੇ ਪ੍ਰਾਈਮ ਮਿਨਿਸਟਰ ਮੋਦੀ ਨੂੰ ਇਸ ਸਮਿਟ ਤੇ ਬੁਲਾਇਆ ਨਾ ਜਾਵੇ। ਸੋ ਉਹ ਮੰਨਦੇ ਆ ਜਾਂ ਨਹੀਂ ਮੰਨਦੇ, ਇਹ ਡਿਫਰੈਂਟ ਗੱਲ ਆ, ਪਰ ਆਵਾਜ਼ ਜ਼ਰੂਰ ਹੁਣ ਇਹ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਪਹੁੰਚ ਗਈ ਹੈਗੀ ਆ।
ਜੀ ਜੀ ਇੰਡੀਆ ਵਾਲੇ ਆਪ ਹੀ ਦੱਸ ਰਹੇ ਸੀ ਵੀ ਅਜੇ ਤੱਕ ਸੱਦਾ ਸੁੱਦਾ ਜਿਹੜਾ ਉਹ ਆਇਆ ਨਹੀਂ ਆ। ਅਮਰੀਕਾ ਦੇ ਵਿੱਚ ਵੀ ਉਹ ਤੁਰੇ ਫਿਰਦੇ ਰਹੇ ਸੀਗੇ ਜਦੋਂ ਟਰੰਪ ਹੁਣਾਂ ਦੀ ਸਹੁੰ ਚੁੱਕ ਸਮਾਗਮ ਸੀਗੀ, ਉਸ ਟਾਈਮ ਦੇ ਉੱਤੇ ਵੀ ਕੁਛ ਜਿਹੜਾ ਉਹ ਪੱਲੇ ਨਹੀਂ ਸੀ ਪਿਆ ਉਸ ਟਾਈਮ ਤੇ। ਹਾਂ, ਬਾਅਦ ਦੇ ਵਿੱਚ ਮੋਦੀ ਜਿੱਦਾਂ ਜ਼ਰੂਰ ਆ ਕੇ ਜਿਹੜਾ ਉਹ ਗਿਆ ਸੀ ਇੱਥੇ। ਇਸੇ ਤਰੀਕੇ ਦੇ ਨਾਲ ਹੁਣ ਆਪਾਂ ਜਿਹੜਾ ਉਹ ਦੇਖ ਰਹੇ ਹਾਂ ਵੀ ਇਹਦੇ ਵਿੱਚ ਵੀ ਜੇ ਜੀ ਸੈਵਨ ਦੇ ਵਿੱਚ ਜਿੱਦਾਂ ਤੁਸੀਂ ਦੱਸਿਆ ਵੀ ਕਿੰਨੇ ਜਿਹੜੇ ਆ ਨਾਈਨਟੀਜ਼ ਤੋਂ ਦੋ ਹਜ਼ਾਰ ਤੋਂ ਲਗਾਤਾਰ ਸੱਦਿਆ ਜਾਂਦਾ ਰਿਹਾ ਆ, ਇਸ ਵਾਰ ਅਜੇ ਜਿਹੜਾ ਪੂਰੀ ਤਰ੍ਹਾਂ ਖੁੱਲ੍ਹ ਕੇ ਜਿਹੜੀ ਉਹ ਗੱਲ ਸਾਹਮਣੇ ਜਿਹੜੀ ਉਹ ਨਹੀਂ ਆ ਰਹੀ। ਸੋ ਅੰਦਰ ਖਾਤੇ ਜੋ ਰਿਸ਼ਤਿਆਂ ਦੇ ਵਿੱਚ ਤਣਾਅ ਆ, ਇਹਦਾ ਮਤਲਬ ਉਸੇ ਤਰੀਕੇ ਦੇ ਨਾਲ ਬਰਕਰਾਰ ਜਿਹੜਾ ਉਹ ਚੱਲ ਰਿਹਾ, ਜੋ ਕਿ ਇੱਕ ਚੰਗੀ ਗੱਲ ਇਸ ਗੱਲ ਦੀ ਹੋਣਾ ਜੇ ਆਪਾਂ ਆਪਣੇ ਪੱਖ ਤੋਂ, ਸਿੱਖਾਂ ਦੇ ਪੱਖ ਤੋਂ ਦੇਖੀਏ, ਮਾਈਨੋਰਟੀਜ਼ ਦੇ ਪੱਖ ਤੋਂ ਜਿਹੜਾ ਉਹ ਦੇਖੀਏ ਵੀ ਭਾਈ ਜੇ ਤੁਹਾਡੇ ਮੁਲਕ 'ਚ ਆ ਕੇ ਤੁਹਾਡੇ ਬੰਦੇ ਨੂੰ ਕੋਈ ਮਾਰਦਾ ਹੈ, ਅਸੈਸੀਨੇਟ ਕਰਦਾ ਆ, ਜਿੱਥੇ ਦੂਜੀ ਸਰਕਾਰ ਦਾ ਉਹਦੇ ਵਿੱਚ ਹੱਥ ਹੋਣ ਦਾ ਦਾਅਵਾ ਜਿਹੜਾ ਉਹ ਹੁੰਦਾ ਆ, ਉੱਥੇ ਦਾ ਪ੍ਰਧਾਨ ਮੰਤਰੀ ਇੱਦਾਂ ਦੀਆਂ ਚੀਜ਼ਾਂ ਨੂੰ ਜਿਹੜਾ ਉਹ ਪੇਸ਼ ਕਰਦਾ ਆ, ਮੂਹਰੇ ਆਪ ਆ ਕੇ ਜਿਹੜਾ ਉਹ ਕਹਿੰਦਾ ਆ, ਤੇ ਇਸ ਤਰੀਕੇ ਦੇ ਨਾਲ ਤਾਂ ਫਿਰ ਕਰਨਾ ਹੀ ਪੈਣਾ ਆ, ਅਦਰਵਾਈਜ਼ ਤਾਂ ਫਿਰ ਮਤਲਬ ਹੀ ਨਹੀਂ ਜਿਹੜਾ ਸੋਵਰਨਿਟੀ ਦਾ ਕੋਈ ਜਿਹੜਾ ਉਹ ਰਹਿ ਜਾਣਾ। ਸੋ ਭਾਰਤ ਇਸ ਟਾਈਮ ਅ, ਜੈ ਸ਼ੰਕਰ ਦੀ ਵਿਦੇਸ਼ ਨੀਤੀ ਦੀ ਬੜੀ ਦੁਨੀਆ ਬੱਲੇ ਬੱਲੇ ਜਿਹੜੀ ਉਹ ਕਰਦੀ ਸੀ ਵੀ ਲੈ ਵੀ ਇਹਨੇ ਇਦਾਂ ਕਰਤਾ, ਉਦਾਂ ਕਰਤਾ। ਪਾਕਿਸਤਾਨ ਵਾਲੇ ਮਾਮਲੇ ਦੇ ਵਿੱਚ ਵੀ ਜਿਹੜੀ ਉਹ ਹੋਈ ਹੈ, ਚਾਈਨਾ ਤੇ ਪਾਕਿਸਤਾਨ ਤੋਂ ਇੱਕ ਹਿਸਾਬ ਦੇ ਨਾਲ ਹਾਰ ਖਾਣ ਤੋਂ ਬਾਅਦ ਚ ਇਸ ਟਾਈਮ ਅਲੱਗ ਥਲੱਗ ਜਿਹਾ ਜਿਹੜਾ ਭਾਰਤ ਆ ਉਹ ਅ, ਪਿਆ ਪਿਆ ਆ।
ਜੀ
ਸੋ ਅ, ਇਹ ਇਹਨਾਂ ਦੀ ਜਿਹੜੀ ਡਿਪਲੋਮੇਸੀ ਆ ਜਾਂ ਇਹਨਾਂ ਦੀ ਜਿਹੜੀ ਕੂਟਨੀਤੀ, ਉਹ ਇਸ ਟਾਈਮ ਚੰਗਾ ਗੋਤਾ ਜਿਹੜੀ ਉਹ ਖਾ ਰਹੀ ਆ।
ਜੀ ਹਾਂ।
ਸੋ ਇਹ ਇਹਦੇ ਵਿੱਚ ਕੋਈ ਦੌਰ ਇਥੀਓਪੀਆ ਵਰਗੇ ਜਿਹੜੇ ਮੁਲਕਾਂ ਤੋਂ ਬਿਆਨ ਜਿਹੜੇ ਉਹ ਦਵਾਉਣੇ ਪੈ ਰਹੇ ਆ ਇੰਡੀਆ ਨੂੰ ਵੀ ਅ, ਜਿਹੜਾ ਅਸੀਂ ਹਮਲਾ ਕੀਤਾ ਸੀ ਪਾਕਿਸਤਾਨ ਦੇ ਉੱਤੇ, ਅ, ਜਿਹੜੇ ਅਟੈਕ ਕੀਤੇ ਸੀ ਜੀ, ਅਸੀਂ ਜਿਹੜੇ ਅ, ਅੱਡਿਆਂ ਦੇ ਉੱ- ਨੂੰ ਜਿਹੜਾ ਨਿਸ਼ਾਨਾ ਬਣਾਇਆ ਸੀ, ਉਹ ਬਿਲਕੁਲ ਜਾਇਜ਼ ਜਿਹੜੀ ਉਹ ਗੱਲ ਆ। ਕੋਈ ਵੀ ਵੱਡਾ ਮੁਲਕ ਉਹ ਸਾਹਮਣੇ ਨਹੀਂ ਆਇਆ। ਉਹਦੇ ਵਿੱਚ ਗੱਲ ਇਹ ਵੀ ਰਹੀ, ਜਹਾਜ਼ ਵੀ ਸਟਾਲੇ, ਐਸ ਚਾਰ ਸੌ ਦਾ ਵੀ ਜਿਹੜਾ ਉਹ ਰੌਲਾ ਪੈ ਗਿਆ ਆ। ਕਈ ਮਿਲਟਰੀ ਵੈਬਸਾਈਟਸ ਦਾਅਵਾ ਕਰ ਰਹੀਆਂ ਵੀ ਹਾਂ, ਉਸ ਨੂੰ ਨੁਕਸਾਨ ਜਿਹੜਾ ਉਹ ਪਹੁੰਚਿਆ ਹੋ ਸਕਦਾ ਆ। ਸੋ ਅ, ਇਹ ਇਦਾਂ ਦੀਆਂ ਜਿਹੜੀਆਂ ਚੀਜ਼ਾਂ ਤੋਂ ਬਾਅਦ ਦੇ ਵਿੱਚ ਇਸ ਟਾਈਮ ਭਾਰਤ ਅਲੱਗ ਥਲੱਗ ਜਿਹਾ ਜਿਹੜਾ ਹੋਇਆ ਪਿਆ ਆ। ਹਾਂ, ਉੱਥੇ ਡੀਂਗਾ ਜ਼ਰੂਰ ਹਾਕਦੇ ਆ ਹਰਜੋਤ ਸਿੰਘ ਜੀ ਵੀ ਚੌਥੀ ਸਭ ਤੋਂ ਵੱਡੀ ਅ, ਜਿਹੜੀ ਅਸੀਂ ਜੀ ਇਕਨੋਮਿਕ ਪਾਵਰ ਬਣ ਗਏ ਆ। ਉੱਥੇ ਆਮ ਲੋਕਾਂ ਦਾ ਹਾਲ ਦੇਖੋ, ਗਰੀਬੀ 'ਚ, ਗੁਰਬਤ ਦੇ ਵਿੱਚ ਉਸੇ ਤਰੀਕੇ ਦੇ ਨਾਲ ਲੋਕ ਜਿਹੜੇ ਉਹ ਫਸੇ ਪਏ ਆ। ਅ, ਹਾਲਾਤ ਇੰਨੇ ਕੁ ਮਾੜੇ ਆ, ਮਹਿਜ ਕੁਛ ਕੁ ਚੁਣਿੰਦਾ ਹਜ਼ਾਰ, ਕੁਛ ਹਜ਼ਾਰ ਲੋਕਾਂ ਦੇ ਕੋਲ ਭਾਰਤ ਦੀ ਜਿਹੜੀ ਮੇਨ ਸੰਪਤੀ ਜਿਹੜੀ ਇਸ ਟਾਈਮ ਉਹ ਪਹੁੰਚੀ ਪਈ ਆ। ਆਮ ਲੋਕਾਂ ਦਾ ਹਾਲ ਉਸੇ ਤਰੀਕੇ ਦੇ ਨਾਲ ਮਾੜਾ ਆ। ਪਰ ਕੈਪੀਟਾ ਇਨਕਮ ਦੇ ਵਿੱਚ ਇੰਡੀਆ ਅਜੇ ਵੀ ਬਹੁਤ ਥੱਲੜਲੇ ਮੁਲਕਾਂ ਦੇ ਵਿੱਚ ਉਸ ਦਾ ਨਾਮ ਜਿਹੜਾ ਆਉਂਦਾ ਆ। No doubt population wise, export import ਕਰਕੇ ਸਮਾਨ ਬਣਦਾ ਹੈ, ਉਹਦੇ ਕਰਕੇ ਲੱਗਦਾ ਵੀ ਉਹਨਾਂ ਦੀ ਅਹ, ਅ, ਬੜੀ ਸੋਹਣੀ ਇਕਨੋਮੀ ਜਿਹੜੀ ਆ ਉਹ ਅੱਗੇ ਚੱਲ ਰਹੀ ਆ, ਪਰ ਅੰਦਰ ਖਾਤੇ ਉੱਥੇ ਕੰਮ ਜਿਹੜਾ ਪੂਰਾ ਖੋਖਲਾ ਹੀ ਬਣਿਆ ਪਿਆ ਹੋਇਆ ਹੈ।
ਅਜੇ ਰ- ਅ, ਰਸ਼ੀਆ ਵਾਲਿਆਂ ਨੇ ਦੋ ਦਿਨ ਪਹਿਲਾਂ ਕਾਫੀ ਵੱਡਾ ਝਟਕਾ ਜਿਹੜਾ ਇੰਡੀਆ ਨੂੰ ਦਿੱਤਾ ਹੈ। ਅ, ਰਸ਼ੀਆ ਦੇ ਪ੍ਰੈਜ਼ੀਡੈਂਟ ਵਲਾਡੀਮੀਰ ਪੁਟਿਨ ਨੇ ਪਾਕਿਸਤਾਨ ਦੇ ਨਾਲ ਇੱਕ ਬਹੁਤ ਵੱਡੀ ਡੀਲ ਕੀਤੀ ਹੈਗੀ ਆ, ਅ, ਇੱਕ ਮੈਗਾ ਪ੍ਰੋਜੈਕਟ ਦੋ ਪੁਆਇੰਟ ਛੇ ਬਿਲੀਅਨ ਡਾਲਰ ਦਾ ਜਿਹੜਾ ਸਾਈਨ ਕੀਤਾ ਹੈਗਾ, ਜਿਹਦੇ ਨਾਲ ਜਿਹੜਾ ਇੰਡੀਆ ਦੀ ਸਰਕਾਰ ਆ ਉਹ ਇੱਕ ਤਰ੍ਹਾਂ ਨਾਲ ਹਿੱਲ ਗਈ ਆ ਵੀ ਅਸੀਂ ਤਾਂ ਜਿਸ ਟਾਈਮ ਦੇ ਉੱਤੇ ਅ, ਅਮਰੀਕਾ ਯੂਕਰੇਨ ਦਾ ਪੂਰਾ ਸਾਥ ਦੇ ਰਿਹਾ ਸੀ, ਰਸ਼ੀਆ ਨੂੰ ਪੂਰਾ ਬਾਈਕਾਟ ਕੀਤਾ ਹੋਇਆ ਸੀ, ਉਸ ਟਾਈਮ ਉਹਨਾਂ ਤੋਂ ਤੇਲ ਖਰੀਦਦੇ ਰਹੇ ਹੈਗੇ ਆ, ਤੇ ਹੁਣ ਪਾਕਿਸਤਾਨ ਵਾਲਿਆਂ ਨੇ ਸਿੱਧਾ ਜਾ ਕੇ ਜਿਹੜਾ ਆ ਇਕਨੋਮਿਕ ਟਾਈਜ਼ ਉਹਨਾਂ ਦੇ ਨਾਲ ਓਪਨ ਕਰ ਲਈਆਂ ਆ ਪਾਕਿਸਤਾਨ ਦੇ ਨਾਲ। ਇਹ ਇੱਕ ਰਸ਼ੀਆ ਵੱਲੋਂ ਵੀ ਅ, ਇੰਡੀਆ ਨੂੰ ਇੱਕ ਹੋਰ ਝਟਕਾ ਜਿਹੜਾ ਦਿੱਤਾ ਗਿਆ।
ਜੀ ਬਿਲਕੁਲ।